ਹਨੀ ਸਿੰਘ ਨਾਲ ਤੇ ਐਡਾ ਉਹ ਨਹੀਂ ਹੈ ਮੈਨੂੰ, ਉਹਦੇ ਕਲਚਰ।
ਤੁਸੀਂ ਇੱਥੇ ਪਰਫਾਰਮ ਨਹੀਂ ਕਰਨ ਦਿੱਤਾ, ਸ਼ਰੇਆਮ ਬੋਲੇ,
ਹਾਂ, ਮੈਂ ਉਹਨੂੰ ਪਰਫਾਰਮ ਨਹੀਂ, ਫਿਰ ਪਰਫਾਰਮ ਨਹੀਂ ਕੀਤਾ ਯਾਰ। ਉਹ ਮੈਨੂੰ ਨਹੀਂ, ਉਹਨੇ ਯਾਰ ਬੋਲਿਆ ਇਹ ਗੱਲ ਵੀ आपकी नस्लों के DNA में मैं नशा घुसा दूंगा, मैंने सोचा था एक बार।
ਜੈਲਸ ਹੈ।
ਤੁਸੀਂ ਦੇਖੋ, ਜਿਹੜਾ ਇੰਨੀ ਗੰਦੀ ਨੀਅਤ ਸੋਚ ਕੇ, ਮੰਨ ਲਓ ਤੁਸੀਂ ਮੈਨੂੰ ਇਦਾਂ ਕਹੋ ਕਿ ਮੈਂ ਇੱਕ ਵਾਰੀ ਸੋਚਿਆ ਸੀ ਵੀ ਮੈਂ ਇਸ ਬੰਦੇ ਦਾ ਇਹ ਨੁਕਸਾਨ ਕਰੂੰਗਾ, ਯਾਰ ਮੇਰੇ ਅੰਦਰ ਤੇ ਰਹੇਗੀ ਨਾ ਗੱਲ।
ਉਹ ਬਾਕੀ ਇੰਡਸਟਰੀ ਵੀ ਤਾਂ ਬੈਠੀ ਹੈ, ਲੋਕ ਉਹਦੇ ਨਾਲ ਕੰਮ ਕਰ ਰਹੇ ਆ, ਉਹ ਦੁਬਾਰਾ ਵਾਪਸੀ ਕਰ ਗਿਆ ਉਹ, ਔਰ ਉਹ ਦੁਨੀਆ ਦੇ ਲੈਵਲ ਤੇ ਦੁਬਾਰਾ ਛਾ ਰਿਹਾ ਇਸ ਟਾਈਮ।
ਵਾ ਠੀਕ ਹੈ, ਵਾਪਸੀ ਤਾਂ ਨਹੀਂ, ਇੰਨੀ ਵਾਪਸੀ ਨਹੀਂ ਹੋਈ, ਇਹ ਵਾਪਸੀ ਨਹੀਂ ਹੁਣ ਹੁੰਦੀ।
ਮਿਲੀਅਨੇਅਰ ਤੋਂ ਵਾਪਸੀ ਨਹੀਂ ਹੋਈ।
ਆਪਣੇ ਆਪ ਤੇ ਬਹੁਤ ਸਾਰੇ ਸਿੰਗਰ ਨੇ ਇੱਥੇ ਜਿਹੜੇ ਆਪੇ ਵਾਪਸੀ ਕਰ ਲੈਂਦੇ।
ਪਰ ਤੁਸੀਂ ਕਿਉਂ? ਹੋਰ ਵੀ ਤਾਂ ਇੰਨੇ ਲੋਕ ਨੇ, ਹੋਰ ਬੰਦੇ ਵੀ ਕਹਿ ਸਕਦੇ ਆ, ਜਦੋਂ ਹੋਰ ਕਿਸੇ ਨੂੰ ਪ੍ਰੋਬਲਮ ਨਹੀਂ ਤੁਹਾਨੂੰ ਕਿਉਂ?
ਹੋਰ ਵੀ ਕਿਸੇ ਦੀ ਜ਼ਮੀਰ ਜਾਗੇਗੀ ਜ਼ਰੂਰ ਕਰੇਗਾ, ਜ਼ਮੀਰ ਦਾ ਜਾਗਣਾ ਬੜਾ।
ਕੋਈ ਪਰਸਨਲ ਗੱਲ ਹੈ?
ਨਹੀਂ, ਬਿਲਕੁਲ ਮੇਰੀ ਇੱਕ ਪਰਸਨਲ ਉਹਨੂੰ ਮੇਰੇ ਨਾਲ ਹੋਣੀ ਚਾਹੀਦੀ ਹੈ, ਕਿਉਂਕਿ ਮੈਂ ਉਹਨੂੰ ਦੋ ਵਾਰੀ ਜਵਾਬ ਦਿੱਤਾ ਹੋਇਆ। ਮੇਰੀ ਤਾਂ ਉਹਦੇ ਨਾਲ ਪਰਸਨਲ ਵਿਚਾਰੇ ਦੀ, ਉਹ ਹੀ ਮੇਰੇ ਕੋਲ ਆਇਆ ਸੀ ਪਹਿਲੀ ਵਾਰ ਜਦੋਂ ਮੇਰੇ ਕੋਲ ਗਾਣੇ ਲੈ ਕੇ ਆਇਆ, ਤੇ ਉਹਨੂੰ ਹੁਣ ਚਾਹੀਦਾ ਵੀ ਇਸ ਬੰਦੇ ਨੇ ਮੈਨੂੰ ਜਵਾਬ ਦਿੱਤਾ ਹੋਇਆ, ਮੇਰੀ ਕਾਹਦੀ ਪਰਸਨਲ ਉਸ।
ਮਨਕੀਰਤ ਬਾਰੇ ਵੀ ਬੋਲੇ ਜਦੋਂ ਟਰੈਕਟਰ ਦਿੱਤੇ ਉਹਨੇ, ਉਦੋਂ ਵੀ ਲੋਕਾਂ ਨੇ ਕਿਹਾ ਬੇਲੋੜੀ ਗੱਲ ਹੈ, ਕੀ ਲੋੜ ਹੈ, ਸਾਰੀ ਇੰਡਸਟਰੀ ਐਪਰੀਸ਼ੀਏਟ ਕਰ ਰਹੀ ਹੈ, Jasbir Jassi ਸਟੈਂਡ ਲੈ ਜਾਂਦੇ ਇਹ ਗੱਲ ਤੇ।
ਨਹੀਂ ਭਾਜੀ, ਉੱਤੇ ਮੇਰਾ ਸਟੈਂਡ ਜਿਹੜਾ, ਮੈਂ ਅੱਜ ਵੀ ਉਸੇ ਸਟੈਂਡ ਦੇ ਉੱਤੇ ਹੀ ਹੈਗਾ। ਮੈਂ ਇਹ ਚਾਹੁੰਦਾ ਹੈ ਕਿ ਸਾਡੇ ਜਿਹੜੇ ਬੰਦੇ ਹੈ, ਜਿਹੜੇ ਵੀ ਹੜ੍ਹ ਪੀੜਤ ਲੋਕ ਹੈ, ਉਹਨਾਂ ਨੂੰ ਨਾ ਦਿਖਾਇਆ ਜਾਏ ਪੈਸੇ ਵੰਡਦੇ ਆ। ਮੈਂ ਅੱਜ ਵੀ ਜਿੱਦਣ ਹਰਪ੍ਰੀਤ ਸਿੰਘ ਹੁਣਾਂ ਗਿਆਨੀ ਜੀ ਦੀ ਗੱਲ ਹੋਈ, ਮੈਂ ਤੁਹਾਨੂੰ ਫੋਨ ਨਹੀਂ ਕੀਤਾ ਹੈ ਨਾ, ਮੈਂ ਹੋਰ ਵੀ ਚਾਰ ਬੰਦਿਆਂ ਨੂੰ ਫੋਨ ਕੀਤਾ ਕਿ ਜਿੱਥੇ ਜਿੱਥੇ ਮੈਨੂੰ ਲੱਗਦਾ ਸੀ ਉਹਨਾਂ ਨੂੰ ਰੋਕੀਏ। Sukhbir Badal ਹੁਣਾਂ ਨੇ ਕਰਨ ਦੀ ਕੋਸ਼ਿਸ਼ ਕੀਤੀ, ਚਲੋ ਮੇਰੇ ਉਹਨਾਂ ਨਾਲ ਰਿਲੇਸ਼ਨ ਤੇ ਹੈ ਨਹੀਂ ਜਾਂ ਮੈਂ ਕਦੀ ਉਹਨਾਂ ਨਾਲ ਗੱਲਬਾਤ ਨਹੀਂ ਕਰਦਾ, ਫਿਰ ਵੀ ਮੈਂ ਇੱਕ ਦੋ ਲੋਕਾਂ ਨੂੰ ਅਪਰੋਚ ਕੀਤਾ ਕਿ ਮੈਂ ਕਿਹਾ ਇਹ ਕਿਉਂ ਕਰ ਰਹੇ ਹੋ ਯਾਰ, ਕੀ ਪ੍ਰੋਬਲਮ, ਇਹਦੇ ਨਾਲ ਕੀ ਹੋ ਜਾਣਾ, ਇਹਦੇ ਨਾਲ ਹੋਰ ਦੌੜ ਵਧਣੀ ਹੈ। ਮਨਕੀਰਤ ਨੇ ਕੀਤਾ, ਮਨਕੀਰਤ ਨਾਲ ਵੀ ਗੱਲ ਕੀਤੀ, ਮਨਕੀਰਤ ਨਾਲ ਵੀ ਬਹੁਤ ਬਹੁਤ ਵਧੀਆ।
ਵੈਸੇ ਤੁਹਾਡੇ ਸੰਬੰਧ ਠੀਕ ਹੈ ਮਨਕੀਰਤ ਨਾਲ?
ਮਨਕੀਰਤ ਵਿਚਾਰਾ ਮੇਰੀ ਇੱਜ਼ਤ ਕਰਦਾ, ਉਹ ਤੇ ਬੱਚਾ ਹੈ, ਆਪਣਾ ਭਰਾ ਹੈ ਛੋਟਾ, ਤੇ ਉਹਨੇ ਕਦੀ ਵੀ ਕੋਈ ਇੱਦਾਂ ਦੀ ਉਹ ਗੱਲ ਨਹੀਂ ਕੀਤੀ। ਇਹ ਵੀ ਫਿਰ ਗਲਤੀਆਂ ਹੀ ਹੈ, ਜੇ ਤੁਸੀਂ ਕਹਿੰਦੇ ਵੀ ਗਲਤੀ ਰਿਗਰੈਟ ਕੀ ਹੈ, ਜ਼ਿੰਦਗੀ ਸੱਚ ਬੋਲਣਾ ਤੇ ਸਭ ਤੋਂ ਵੱਡੀ ਗਲਤੀ ਹੈ ਯਾਰ। ਕੁਝ ਚੀਜ਼ਾਂ ਦੇ ਉੱਤੇ ਆਪਾਂ ਗ੍ਰੇਸਫੁਲ, ਤੁਸੀਂ ਦੇਖੋ ਜਦੋਂ ਆਪਾਂ ਕਿਸੇ ਵਿਆਹਾਂ ਤੇ ਜਾਂਦੇ ਹਾਂ, ਆਪਾਂ ਕਹਿੰਦੇ ਯਾਰ ਇਹ ਬੰਦਾ ਬੜਾ ਦਾਨਾ ਲੱਗ ਰਿਹਾ ਯਾਰ, ਇਹ ਬੜਾ ਦਾਨੇ ਤਰੀਕੇ ਨਾਲ ਕੰਮ ਕਰ ਰਿਹਾ ਹੁੰਦਾ ਨਾ ਇਹ। ਤੇ ਇਹ ਚੀਜ਼ਾਂ ਜਿਹੜੀਆਂ ਦਾਨਾਪਣ ਜਿਹੜਾ ਸਾਨੂੰ ਬਾਬੇ ਨਾਨਕ ਨੇ ਦਿੱਤਾ ਹੈ, ਬਾਬੇ ਨਾਨਕ ਤੋਂ ਵੱਡਾ ਦਾਨਾ ਕਿਹੜਾ ਹੋਏਗਾ ਮੈਨੂੰ ਦੱਸੋ, ਹੈ ਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇਖੋ, ਐਕਸ ਫੈਕਟਰ ਵੀ ਸੀ ਉਹਨਾਂ 'ਚ, ਇਹ ਨਹੀਂ ਸੀ ਵੀ ਮਤਲਬ ਇਕੱਲੇ ਸੰਤ ਹੀ ਨਹੀਂ ਸੀ, ਸਿਪਾਹੀ ਵੀ ਸੀਗੇ, ਦਿਖਦੇ ਵੀ ਸੀਗੇ, ਹੈ ਨਾ। ਉਹਨਾਂ ਦਾ ਅੱਜ ਜੋ ਅਸੀਂ ਸਟੋਰੀਆਂ ਪੜ੍ਹਦੇ ਹਾਂ ਕਿ ਕਿੱਦਾਂ ਕਿੱਦਾਂ ਦੇ ਪ੍ਰੋਗਰਾਮ ਔਰਗੇਨਾਈਜ਼ ਕਰਦੇ ਸੀ, ਪੰਥ ਖਾਲਸਾ ਜਦੋਂ ਉਹਨਾਂ ਨੇ ਸਜਾਉਣ ਦੀ ਗੱਲ ਕੀਤੀ ਹੈ ਤੇ ਕਿੱਦਾਂ ਦਾ ਜਾਲੋ ਜਲਾਲ ਹੋਏਗਾ ਉਸ ਟਾਈਮ 'ਤੇ।
ਤੇ ਦਾਨੇ ਵੀ ਕਿੰਨੇ ਲੱਗਦੇ ਸੀ ਜਦੋਂ ਬਹਿ ਜਾਂਦੇ ਸੀ ਕਵੀਆਂ ਦੇ ਵਿੱਚ, ਤੇ ਕਿੱਦਾਂ ਕਿੱਦਾਂ ਦੇ ਚੀਜ਼ਾਂ ਜਿਹੜੀਆਂ ਪ੍ਰੋਡਿਊਸ ਕਰਦੇ ਸੀ, ਕਿੱਦਾਂ ਕਿੱਦਾਂ ਦੀ ਚੀਜ਼ਾਂ ਕ੍ਰੀਏਟ ਕਰਦੇ ਸੀ। ਤਾਂ ਇਸ ਕਰਕੇ ਮੈਂ ਤਾਂ ਬੋਲਦਾ ਭਾਜੀ, ਮੈਂ ਤਾਂ ਬੋਲਣਾ ਹੈ ਇਸ ਗੱਲ ਤੇ, ਬੋਲਦਾ ਹੀ ਰਹੂੰ।
ਬੋਲਦੇ ਰਹੋਗੇ,
ਜਿਹੜੀ ਚੀਜ਼ ਮੈਨੂੰ ਬੁਰੀ ਲੱਗੇਗੀ, ਹੋ ਸਕਦਾ ਮੈਂ, ਤੁਸੀਂ ਠੀਕ ਕਿਹਾ ਵੀ ਕੋਈ ਬੰਦਾ ਜਾ ਸਕਦਾ ਵੀ ਕਿਤੇ ਵੀ ਡੇਰੇ 'ਚ ਜਾਏ ਜਾਏ, ਆਪਾਂ ਨੂੰ ਕੀ ਪ੍ਰੋਬਲਮ ਹੈ, ਅਸੀਂ ਕੀ ਲੈਣਾ ਇਸ ਗੱਲ ਤੋਂ, ਔਰ ਗਲਤ ਰਿਪਰੈਜ਼ੈਂਟ ਨਾ ਕਰੇ। ਜਦੋਂ ਵੀ ਪੰਜਾਬ ਦੇ ਬੱਚਿਆਂ ਦੀ ਗੱਲ ਆਏਗੀ, ਪੰਜਾਬ ਦੇ ਜਨਰੇਸ਼ਨ ਦੀ ਗੱਲ ਆਏਗੀ, ਮੇਰੇ ਵੀ ਬੱਚਿਆਂ ਦੀ ਗੱਲ ਆਏਗੀ, ਤੁਹਾਡੇ ਵੀ ਬੱਚਿਆਂ ਦੀ ਗੱਲ ਆਏਗੀ, ਮੈਂ ਜ਼ਰੂਰ ਉੱਥੇ ਬੋਲਾਂਗਾ। ਮੇਰਾ ਇੱਕ ਹੋਰ ਵੀ ਸਿਸਟਮ ਹੈ, ਜਦੋਂ ਮੇਰੇ ਦੋਸਤਾਂ ਦੇ ਜਿਹੜੇ ਬੱਚੇ ਹੁੰਦੇ, ਜਦੋਂ ਬਾਹਰ ਜਾ ਕੇ ਕਿਸੇ ਪਾਰਟੀ 'ਚ ਮੈਂ ਦੇਖ ਲੈਂਦਾ ਉਹਨਾਂ ਨੂੰ, ਉਹ ਕੋਈ ਸਿਗਰਟ ਪੀ ਰਿਹਾ, ਕੋਈ ਸ਼ਰਾਬ ਪੀ ਰਿਹਾ, ਮੈਂ ਤਾਂ ਥੱਪੜ ਜੜ ਦਿੰਦਾ ਉਹਨਾਂ ਦੇ, ਜੜ ਦਿੰਦਾ।
ਜੜ ਦਿੰਦੇ ਹੋ।
ਇਹ ਇੱਕ ਮਿਸਾਲ ਨਹੀਂ, ਇਹਦੀਆਂ ਵੀ 100 ਮਿਸਾਲਾਂ ਨੇ।